ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਪਿੰਡ ਨੂਰਪੁਰ ਸੇਠਾਂ ਦੀਆਂ, ਜਿਹੜੀ ਕਿ ਜੀਟੀ ਰੋਡ ਹੈ, ਫਰੀਦਕੋਟ ਫਿਰੋਜ਼ਪੁਰ ਰੋਡ, ਉਹਦੇ ਤੇ ਜਿਹੜੀ ਭਿਆਨਕ ਅੱਗ ਜਿਹੜੀ ਹੈ ਲੱਗੀ ਸੀ। ਕਈ ਏਕੜ ਹੈ ਜਿਹੜਾ ਨਾੜ ਜਿਹੜਾ ਸੜ ਕੇ ਤਬਾਹ ਹੋ ਚੁੱਕਿਆ। ਇੱਥੇ ਅਸੀਂ ਪਹੁੰਚੇ ਆ, ਜਿਹੜੀਆਂ ਦੋ ਜਣੇ ਆ ਜਿਹੜੇ ਉਹ ਅੱਗ ਦੀ ਲਪੇਟ ਦੇ ਵਿੱਚ ਵੀ ਆਏ ਦੱਸੇ ਜਾ ਰਹੇ ਹਨ, ਜੋ ਕਿ ਫਰੀਦਕੋਟ ਦੇ ਦੱਸੇ ਜਾ ਰਹੇ ਹਨ।
ਬਾਈ ਐਨ ਹੋ ਜਾਓ ਐਨ।
ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਤੁਹਾਨੂੰ ਦੱਸਣਾ ਬਣਦਾ ਕਿ ਇੱਕ ਲੜਕੀ ਦੀ ਜਿਹੜੀ ਆ ਮੌਤ ਹੋ ਚੁੱਕੀ ਆ ਤੇ ਇੱਕ ਜਿਹੜਾ ਨੌਜਵਾਨ ਹੈ ਉਹ ਫਿਰੋਜ਼ਪੁਰ ਦੇ ਇੱਕ ਹਸਪੀਟਲ ਦੇ ਵਿੱਚ ਦਾਖਲ ਹੈ। ਤੁਹਾਨੂੰ ਲਾਈਵ ਤਸਵੀਰਾਂ ਵੀ ਦਿਖਾਉਣੇ ਆ, ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਾਉਣੇ ਆ ਕਿਸ ਤਰ੍ਹਾਂ ਇਹ ਜਿਹੜੀ ਆ ਅੱਗ ਹੈ ਉਹ ਫੈਲੀ ਹੈ ਤੇ ਕਿੰਨਾ ਕੁ ਜਿਹੜਾ ਨੁਕਸਾਨ ਹੋਇਆ।
ਨੂਰਪੁਰ ਸੇਠਾਂ ਵੱਲੋਂ ਅੱਗ ਆਈ ਹੈ। ਅੱਗ ਬਹੁਤ ਜ਼ਿਆਦਾ ਸੀ। ਇਹ ਮੁੰਡੇ ਦੋ ਜਣੇ ਦੱਸੇ ਜਾਂਦੇ, ਉਹ ਆਪ ਹੀ ਮੁੰਡੇ ਦੇ ਮੂੰਹੋਂ ਦੱਸਿਆ ਕਿ ਅਸੀਂ ਦੋ ਜਣੇ ਆ ਤੇ ਕੁੜੀ ਉਹ ਕਹਿੰਦਾ ਮੇਰੀ ਭੈਣ ਦੱਸੀ ਉਹਨੇ ਕਿ ਮੇਰੀ ਭੈਣ ਨਾਲ ਆ, ਉਹ ਅੱਗ ਦੇ ਵਿੱਚ ਆ। ਮੁੰਡੇ ਨੂੰ ਤਾਂ ਅਸੀਂ ਐਂਬੂਲੈਂਸ ਤੇ ਪਹਿਲਾਂ ਛੱਡ ਕੇ, ਐਂਬੂਲੈਂਸ ਆ ਗਈ ਉਹਦੇ, ਅਸੀਂ ਐਂਬੂਲੈਂਸ ਤੇ ਮੁੰਡੇ ਨੂੰ ਭੇਜਤਾ ਹਸਪੀਟਲ। ਤੇ ਇਹ ਅੱਗ ਬੁਝਣ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਇੱਥੇ ਕੁੜੀ ਵੀ ਨਾਲ ਡਿੱਗੀ ਪਈ ਆ, ਸੜ ਗਈ ਵਿੱਚ, ਸੜ ਕੇ ਮਰ ਗਈ ਆ।
ਕਿੰਨੇ ਸਾ- ਅ, ਕਿੰਨੀ ਕੁ ਉਮਰ ਹੋ ਗਈ ਕੁੜੀ ਦੀ?
ਇਹ ਨਹੀਂ ਵੀਰ ਜੀ ਪਤਾ ਆਪਾਂ ਨੂੰ ਕਿ ਚ- ਉਮਰ ਕਿੰਨੀ ਹੈ ਜੀ।
ਟੋਟਲ ਕਿੰਨੇ ਜਣੇ ਸੜੇ ਆ ਇੱਥੇ ਹੁਣ?
ਹੁਣ ਇੱਕ ਜਣਾ ਤਾਂ ਆ ਪਿਆ, ਇੱਕ ਜਣਾ ਮੁੰਡਾ, ਦੋ ਜਣੇ ਤਾਂ ਤਕਰੀਬਨ ਹੈਗੇ ਜੀ।
ਠੀਕ, ਤੇ ਅੱਗ ਖੇਤਾਂ ਵਿੱਚ ਲੱਗੀ ਹੋਈ ਸੀ?
ਹਾਂ, ਪਿੱਛੋਂ ਖੇਤਾਂ 'ਚੋਂ ਆਈ ਹੈ ਜੀ।
ਠੀਕ।
ਅੱਗ ਖੇਤਾਂ ਦੇ ਵਿੱਚੋਂ ਲੱਗਦੀ ਹੋਈ ਆਈ ਹੈ ਪਿੱਛੋਂ।
ਹੂੰ ਕਿੰਨੀ ਕੁ ਅੱਗ ਸੀਗੀ?
ਅੱਗ ਬਹੁਤ ਜ਼ਿਆਦੀ ਵੀਰ।
ਹੂੰ, ਤੇ ਕੋਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵਗੈਰਾ ਪਹੁੰਚੀਆਂ ਤੇ?
ਹਾਂਜੀ, ਆ ਗਈਆਂ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਗਈਆਂ ਜੀ।
ਠੀਕ, ਹੁਣ ਕਾਬੂ ਪਾ ਲਿਆ ਅੱਗ ਤੇ?
ਹਾਂਜੀ, ਅੱਗ ਤਕਰੀਬਨ ਤੇ ਕਾਬੂ ਪੈ ਚੁੱਕਿਆ ਜੀ।
ਠੀਕ।
ਮੌਕੇ ਤੇ ਮੌਜੂਦ ਸੀਗੇ ਜੀ ਇਹ?
ਹਾਂਜੀ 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 ਹਾਂਜੀ।
ਕਿੱਥੋਂ ਦੇ ਦੱਸੇ ਜਾ ਰਹੇ ਆ ਜਿਹੜੇ ਮ੍ਰਿਤਕ?
ਇਹ ਭਾਈ ਫਰੀਦਕੋਟ ਦੇ ਜੀ।
ਜਿਹੜੀ ਐਂਬੂਲੈਂਸ ਹੈ ਪ੍ਰਸ਼ਾਸਨ ਵੱਲੋਂ ਮੌਕੇ ਤੇ ਆ ਗਈ ਸੀ?
ਨਹੀਂ ਜੀ ਨਹੀਂ, ਸ਼ਹਿਰ ਦੀ ਸੌ ਫੋਨ ਕਰਤਾ ਭਾਈ, ਸ਼ਹਿਰ ਦੀ ਕੋਈ ਗੱਡੀ ਨਹੀਂ ਆਈ ਫਾਇਰ ਬ੍ਰਿਗੇਡ ਦੀ, ਕੱਲੀ ਮਿੰਟ ਦੀ ਪੰਦਰਾਂ ਬੱਤੀ ਤੋਂ ਗੱਡੀ ਆਈ ਹੈ ਜੀ।
ਸ਼ਹਿਰ ਵਾਲੀਆਂ ਗੱਡੀਆਂ ਕਦੋਂ ਆਈਆਂ?
ਕੋਈ ਗੱਡੀ ਨਹੀਂ ਆਈ ਜੀ, ਸੌ ਫੋਨ ਕੀਤਾ ਜੀ। ਉਹ ਆਂਹਦੇ ਸਾਡੀਆਂ ਗੱਡੀਆਂ 'ਚ ਪਾਣੀ ਨਹੀਂ ਹੈਗਾ ਜੀ।
ਫੋਨ ਕਰ
ਤੁਸੀਂ ਕਿੱਥੋਂ ਇੱਥੋਂ ਰਹਿਣ ਵਾਲੇ ਸੀ?
ਹਾਂਜੀ ਹਾਂਜੀ ਹਾਂਜੀ।
ਤੇ ਗੱਡੀਆਂ ਫਾਰਮ ਗੱਡੀਆਂ ਗੱਡੀਆਂ ਪਹੁੰਚੀਆਂ ਨਹੀਂ ਇੱਥੇ ਮੌਕੇ ਤੇ?
ਨਹੀਂ ਜੀ ਨਹੀਂ ਨਹੀਂ ਜੀ।
ਮੌਕੇ ਤੇ ਮੌਜੂਦ ਸੀ ਤੁਸੀਂ?
ਹਾਂਜੀ ਹਾਂਜੀ।
ਕੀ
ਕੀ ਗੱਲ ਕੀ ਹੋਈ ਸੀਗੀ?
ਇਹ ਭਾਜੀ ਇੱਥੇ ਅੱਗ ਦਾ ਵਰੋਲਾ ਆਇਆ, ਵਰੋਲੇ ਨਾਲ ਅੱਗ ਅੱਗ ਪਈ ਉੱਤੇ ਜੀ।
ਤੇ ਕਿੰਨੇ ਜਣੇ ਦੀ ਮੌਤ ਹੋਈ?
ਇਹ ਭਾਜੀ ਇੱਕ ਜਣੇ ਦੀ ਮੌਤ ਹੋ ਗਈ, ਇੱਕ ਜਣਾ ਝੁਲਸ ਗਿਆ ਅੱਗ ਨਾਲ, ਉਹਨੂੰ ਸਿਵਲ ਚ ਲੈ ਗਏ ਜੀ।
ਲੇਡੀਜ਼ ਦੀ ਮੌਤ ਹੋਈ ਹੈ?
ਹਾਂਜੀ, ਲੇਡੀਜ਼।
ਲੇਡੀਜ਼ ਲੇਡੀਜ਼ ਹੈ।
ਹਾਂਜੀ ਹਾਂਜੀ ਹਾਂਜੀ।
ਹਾਂ, ਉਹ ਉਧਰੋਂ ਨੂਰਪੁਰ ਸੇਠਾਂ ਪਿੰਡ ਤੋਂ ਜਦੋਂ ਨਾੜ ਨੂੰ ਅੱਗ ਲੱਗੀ ਹੈ ਤਾਂ ਰੋਡ ਤੇ ਵਿਜ਼ਿਬਿਲਟੀ ਘੱਟ ਹੋਣ ਕਰਕੇ ਅਸ ਬਾਈਕ ਦਾ ਐਕਸੀਡੈਂਟ ਹੋਇਆ, ਜਿਹਦੇ ਕਰਕੇ ਇਹ ਬੱਚੀ ਅੱਗ 'ਚ ਆ ਕੇ ਝੁਲਸ ਗਈ, ਜਿਹਦੀ ਡੈਥ
ਬੱਚੀ ਹੈ ਜੀ ਇਹ? ਕਲੀਅਰ ਹੋ ਗਿਆ ਜੀ? ਛੋਟਾ ਬੱਚਾ ਜੀ?
ਹਾਂਜੀ, ਕਨਫਰਮ ਕਰ ਰਹੇ ਹਾਂ, ਇਹਦੀ ਆਇਡੈਂਟੀਟੀ ਵੈਰੀਫਾਈ ਨਹੀਂ ਹੋਈ ਹੈ, ਜਲਦੀ ਕਰ ਰਹੇ ਹਾਂ।
ਹੂੰ। ਤੁਹਾਡੀ ਟੀਮ ਆ ਗਈ ਸੀ ਜੀ ਮੌਕੇ ਤੇ?
ਹਾਂਜੀ, ਅਸੀਂ ਇੱਥੇ ਖੜੇ ਹਾਂ।
ਇਹ ਦੱਸ ਰਹੇ ਆ ਕਿ ਜਿੱਦਾਂ ਮੈਂ ਹੁਣੇ ਮੌਕੇ ਤੇ ਪਹੁੰਚਿਆ ਵਾਂ, ਕੋਈ ਹਨੇਰੀ 'ਚ ਆ ਆ ਰਹੀ ਸੀ, ਉਹਦੇ ਕਰਕੇ ਉਹਦੇ ਹਨੇ- ਲਪੇਟ ਦੇ ਵਿੱਚ ਆ ਗਏ ਆ।
ਇਹ ਸਰ ਕਿਹੜਾ ਇਲਾਕਾ ਹੈਗਾ?
ਇਹ ਨੂਰਪੁਰ ਸੇਠਾਂ ਪਿੰਡ ਆ, ਫਿਰੋਜ਼ਪੁਰ ਦਾ ਏਰੀਆ ਹੈਗਾ।
ਇਹ ਸਰ ਕਿੰਨੀ ਏਕੜ ਨਾੜ ਜਿਹੜੀ ਆ ਉਹ ਸੜ ਗਈ ਹੈ?
ਨਹੀਂ, ਇਹਦੇ 'ਚ ਹੁਣ ਤੇ ਅਸੈਸਮੈਂਟ ਹੋਏਗੀ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿੰਨੀ ਹੈਗੀ ਆ।
ਅ, ਸਰ ਹੱਲੇ ਵੀ ਅੱਗ ਜਿਹੜੀ ਆ ਉਹ ਲੱਗੀ ਆ ਔਰ ਫਾਇਰ ਬ੍ਰਿਗੇਡ ਪਹੁੰਚੀ ਇੱਥੇ ਬੁਝਾਉਣ ਵਾਸਤੇ?
ਨਹੀਂ, ਹਾਂ, ਬੁਝਾ ਰਹੀ ਹੈ, ਲੱਗੇ ਹੋਏ ਆ, ਬਸ ਉਹ ਦੇਖੋ ਬੁਝ ਗਈ ਹੁਣ, ਬੁਝਾ ਦਿੱਤੀ ਦੋ।
ਅ, ਸਰ ਇਸ ਅੱਗ ਦੇ ਵਿੱਚ ਅ, ਜਿਹੜਾ ਇੱਥੇ ਦੱਸਿਆ ਜਿਹੜਾ ਵਾਰ ਵਰੋਲਾ ਆਇਆ ਸੀਗਾ ਤੇ ਉਹਦੇ ਵਿੱਚ ਝੁਲਸਿਆ ਹੈਗਾ।
ਹਾਂ, ਵਾਵਰੋਲਾ ਆਇਆ ਸੀਗਾ ਕੋਈ ਇੱਥੇ, ਦੱਸ ਰਹੇ ਜਿੱਦਾਂ ਵੀਡੀਓ ਵੀ ਹੈਗੀ ਆ ਉਹਦੀ, ਤੇ ਉਹ ਪਿੱਛੋਂ ਘੁੰਮਦਾ ਆ ਰਿਹਾ ਸੀਗਾ, ਉਹਦੇ ਵਿੱਚ ਕਿਤੇ ਔਨ ਰੋਡ ਲੰਘ ਰਹੇ ਹੋਣਗੇ ਤੇ ਉਹਦੀ ਲਪੇਟ 'ਚ ਆ ਗਏ ਆ।
ਇਹ ਕਿੰਨੇ ਜਣੇ ਆਏ ਆ ਜੀ ਲਪੇਟ ਦੇ ਵਿੱਚ?
ਸਰ, ਕਿਹੜੇ ਜਿਹੜੇ ਸੀ?
ਇਹ ਦੋ ਜਾਣੇ ਹੈਗੇ ਆ ਜਿੱਦਾਂ ਅ, ਦੱਸ ਰਹੇ ਆ, ਇਹਨਾਂ ਨੇ ਪੁਲਿਸ ਨੇ ਵੈਰੀਫਾਈ ਕੀਤਾ, ਬ੍ਰਦਰ ਸਿਸਟਰ ਹੈਗੇ ਸ਼ਾਇਦ।
ਤੇ ਇਹ ਡੈਥ ਕਿੰਦੀ ਹੋਈ ਹੈ ਸਰ?
ਡੈਥ ਲੜਕੀ ਦੀ ਹੋ ਗਈ ਹੈ ਤੇ ਉਹਦੇ ਬ੍ਰਦਰ ਜਿਹੜਾ ਉਹ ਐਡਮਿਟ ਉਹਨੂੰ ਲੈ ਗਏ ਹੈਗੇ ਆ ਹਸਪੀਟਲ, ਜਦੋਂ।
ਪੂਰੀ ਤਰ੍ਹਾਂ ਝੁਲਸ ਗਈ ਸਰ।
ਐਡਮਿਟ ਕਰਵਾ ਦਿੱਤਾ।
ਪੂਰੀ ਤਰ੍ਹਾਂ ਝੁਲਸ ਗਈ ਹੈ।
ਕੋਈ ਪਤਾ ਲੱਗਾ ਸਰ ਕਿੱਥੋਂ ਦੇ ਆ?
ਹਾਂਜੀ, ਬਿਲਕੁਲ, ਇਹ ਫਰੀਦਕੋਟ ਦੇ ਦੱਸ ਰਹੇ ਆ ਜੀ। ਪੁਲਿਸ ਦੀ ਸਟੇਟਮੈਂਟ ਦੇ ਮੁਤਾਬਕ ਫਰੀਦਕੋਟ ਤੋਂ ਹੈਗੇ ਆ।